ਇਹ ਜੰਗਲ ਵਾਲੀਆਂ ਬੱਕਰੀਆਂ ਨੇ ਬਾਈ, ਜਿਹੜੇ ਆਪਣੇ ਮੁਸਲਮਾਨ ਭਰਾ ਨਹੀਂ ਕਹਿੰਦੇ ਹੁੰਦੇ ਵੀ Jangal ki bakri, ਉਹ ਬੱਕਰੀਆਂ ਨੇ ਇਹ। ਡੱਬੀ, ਠੀਕ ਆ। ਇਹ ਸੂਈ ਹੋਈ ਆ?
ਇਹ ਸੂਈ ਹੋਈ ਹੈ ਵੀਰੇ, ਚਾਰ ਬੱਚੇ ਦਿੰਦੀ ਹੈ।
ਚਾਰ ਬੱਚੇ ਬਾਈ।
ਹਾਂ, ਚਾਰ ਬੱਚੇ।
ਗੱਪ ਤਾਂ ਨਹੀਂ ਮਾਰਦਾ ਯਾਰ?
ਨਾ ਨਾ ਵੀਰੇ, ਬੱਚੇ ਘਰੇ ਖੜੇ ਨੇ।
ਠੀਕ ਆ। ਸਾਹਮਣੇ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਬਾਈ ਬਾਹਰੇ? ਜਿਵੇਂ ਤੁਸੀਂ ਕਿਹਾ ਵੀ ਘਰੇ ਕੁਛ ਨਹੀਂ ਪਾਉਂਦੇ ਇਹਨਾਂ ਨੂੰ, ਨੀਰਾ ਨੂਰਾ ਤਾਂ ਪਾਉਂਦੇ ਹੋਵੋਗੇ?
ਆਪਾਂ ਨੀ ਵੀਰੇ ਕਦੇ ਪਾਏ ਸੀ। ਨਾ ਵੀਰੇ, ਆਪਾਂ ਨੀ ਕਦੇ ਪਾਏ।
ਨੀਰਾ ਵੀ ਨਹੀਂ ਪਾਇਆ ਯਾਰ ਬਾਈ?
ਆਪਾਂ ਤਾਂ ਵੀਰੇ ਬਾਹਰ ਹੀ ਚੱਲਦੇ ਆ।
ਗੱਪ ਤਾਂ ਨਹੀਂ ਮਾਰਦਾ ਯਾਰ?
ਕਰ ਗੱਪ ਵੀਰੇ, ਦੇਖ ਲਾ, ਇੱਥੇ ਹੋਰ ਫਿਰਦੇ ਆ ਸਰਪੰਚ, ਉਹਨੂੰ ਪੁੱਛ ਲਾ ਵੀ ਆਪਾਂ ਕੀ ਪਾਉਂਦੇ ਆ।
ਘਰੇ
ਕੁਝ ਨਹੀਂ ਵੀਰੇ ਕਦੇ ਪਾਇਆ, ਕਦੇ ਕੁਝ ਨਹੀਂ ਵੀਰੇ ਪਾਇਆ, ਕੁਝ ਵੀ ਨਹੀਂ ਹੈਗਾ।
ਘਰੇ ਕੁਛ ਵੀ ਨਹੀਂ ਖੋਲਣੀ ਹੈਗੀ ਘਰੇ?
ਜਾ ਕੇ ਕੰਮੇ ਨਹੀਂ ਵੀਰੇ ਆਪਣੇ ਲਵੇ ਉਹ ਬਾ ਬਾਹਰ ਦੀ ਚਰਾਈ ਦੀ।
ਖੋਲਣੀ ਵੀ ਨਹੀਂ ਹੈਗੀ, ਬਾ ਕੱਲੀ ਬਾਹਰ ਦੀ ਚਰਾਈ ਤੇ ਆ। ਫਿਰ ਤਾਂ ਤੁਸੀਂ ਜ਼ੀਰੋ ਖਰਚੇ ਤੇ ਤਿਆਰ ਕਰਦੇ ਹੋ ਹੈਂ।
ਸਹੀ ਗੱਲ ਹੈ।
ਫਿਰ ਤਾਂ ਬਾਈ ਪੂਰੀ ਜਾਨ ਲਾ ਦਿੰਦੇ ਹੋਵੋਗੇ ਬਾਹਰ ਤਾਂ ਨਾ।
ਹਾਂ ਵੀਰੇ, ਸਵੇਰ ਤੋਂ ਨਿਕਲ ਜਾਂਦੇ ਆ ਕੇ ਸੱਤ ਵਜੇ ਘਰੇ ਵੜਦੇ ਆ। ਇਹਦੀ ਧੀ ਹੈ ਜੀ।
ਠੀਕ ਹੈ।
ਆਹ ਬੱਕਰੀ ਡੱਬੀ।
ਅੱਛਾ, ਇਹਦੀ ਧੀ ਆ ਉਹਦੀ ਜਿਹੜੀ ਆਪਾਂ ਪਹਿਲਾਂ ਦਿਖਾਈ ਆ।
ਹਾਂ
ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਤੁਹਾਨੂੰ ਇੱਕ ਆਜੜੀ ਵੀਰ ਨਾਲ ਮਿਲਾਉਂਦੇ ਆ, ਜਿਹਦਾ ਪਿੰਡ ਆ ਕੱਲਰ ਮਾਜਰੀ। ਇਹ ਸਹੌਲੀ ਦੇ ਨੇੜੇ ਹੀ ਪੈ ਜਾਂਦਾ ਬਾਈ?
ਹਾਂ ਵੀਰੇ, ਨਾਲ ਹੀ ਆ।
ਨਾਲ ਹੀ ਪੈ ਜਾਂਦਾ। ਤੇ ਬਾਈ ਇੱਥੇ ਆਪਦਾ ਸਾਰਾ ਮਾਲ ਲੈ ਕੇ ਆਇਆ ਹੈਗਾ। ਅੱਜ ਇਹਦੇ ਵਿੱਚ ਤੁਹਾਨੂੰ ਪੱਠਾਂ ਤੇ ਬੱਕਰੀਆਂ ਦਿਖਾਵਾਂਗੇ। ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰ ਜੀ।
ਨਾਂ ਕੀ ਆ ਬਾਈ ਆਪਣਾ?
ਨਾ ਨਾ ਵੀਰੇ,
ਅੱਛਾ, ਤੇ ਪਿੰਡ ਕੱਲਰ ਮਾਜਰੀ ਹੈ ਨਾ।
ਕਲਰ ਮਾਰੀ ਪਟਿਆਲਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ ਇਹਨੂੰ? ਪਟਿਆਲਾ ਪੈ ਜਾਂਦਾ। ਠੀਕ ਆ। ਤੇ ਆ ਸਾਰਾ ਮਾਲ ਆ, ਕਿੰਨਾ ਕੁ ਮਾਲ ਹੋਊ ਬਾਈ ਇਹ?
ਵੀਰੇ ਹੋਣਗੀਆਂ ਹੋਣਗੀਆਂ ਸੌ ਬੱਕਰੀ ਵਾਂਗ।
ਸੌ ਬੱਕਰੀ ਵਾਂਗ ਹੋਊ। ਠੀਕ ਆ। ਬੱਕਰਾ ਨਹੀਂ ਕੋਈ ਦਿੰਦਾ ਵੱਡਾ ਹੋਡਾ ਕਿ ਘਰੇ ਆ?
ਵੱਡਾ ਬੱਕਰਾ ਵੀਰੇ ਇੱਕ ਘਰੇ,
ਇੱਕ ਘਰੇ ਖੜਾ ਹੈ। ਠੀਕ ਆ। ਉਹ ਕਿੰਨਾ ਕੁ ਪੁਰਾਣਾ ਕੰਮ ਆ ਬਾਈ ਆਪਣਾ?
ਤੀਜੀ ਪੀੜ੍ਹੀ ਚੱਲ ਪਈ
ਤੀਜੀ ਪੀੜ੍ਹੀ ਚੱਲ ਪਈ। ਠੀਕ ਆ। ਤੁਸੀਂ ਕਿੰਨੇ ਪੜ੍ਹੇ ਹੋਏ ਹੋ?
ਵੀਰੇ, ਪਲੱਸ ਟੂ।
ਪਲੱਸ ਟੂ ਕਰਕੇ ਤੋਂ ਬਾਅਦ ਤੁਸੀਂ ਕੰਮ ਇਹੀ ਬੱਕਰੀਆਂ ਦਾ ਕਰਦੇ ਹੋ, ਹੋਰ ਨਹੀਂ ਕੋਈ ਕੀਤਾ ਕੰਮ?
ਉਸ ਤੋਂ ਬਾਅਦ ਇਹੀ ਕੰਮ।
ਠੀਕ ਆ। ਵੀ ਤੁਹਾਡਾ ਪੁਰਾਣਾ ਕੰਮ ਆ, ਖਾਨਦਾਨੀ ਕੰਮ ਆ ਨਾ ਇਹ। ਠੀਕ ਆ ਬਾਈ। ਕਿੰਨੀ ਕਿੰਨੀ ਕੁ ਹਾਈਟ ਦੀਆਂ ਬੱਕਰੀਆਂ ਹੁੰਦੀਆਂ ਨੇ ਤੁਹਾਡੇ ਲਵੇ?
ਹਾਂ ਵੀਰੇ, ਤਾਂ ਵੀਰੇ ਬੱਕਰੀਆਂ ਖੜੀਆਂ ਉੱਥੇ ਦੇਖ।
ਲੈ ਦਿਖਾਈ ਚੱਲ ਬਾਈ ਬੱਕਰੀਆਂ। ਬਾਈ ਤੁਹਾਨੂੰ ਬੱਕਰੀਆਂ ਦਿਖਾਉਣਾ ਬਾਈ, ਸੌ ਦੇ ਕਰੀਬ ਬੱਕਰੀਆਂ ਨੇ। ਪਰ ਬਾਈ ਪੱਠਾ ਪਾਲ ਲੈਂਦੇ ਹੋਵੋਗੇ ਨਾ ਇਹਨਾਂ ਦੀਆਂ?
ਹੈ ਜੀ।
ਪੱਠਾ ਪਾਲ ਲੈਂਦੇ ਹੋਵੋਗੇ।
ਹਾਂ ਵੀਰੇ, ਬੱਚੇ ਘਰੇ ਬਹੁਤ ਖੜੇ ਨੇ।
ਅੱਛਾ, ਠੀਕ ਆ।
ਹਾਂਜੀ।
ਅੱਜ ਫਿਰ ਇੱਥੇ ਮੰਡੀ 'ਚ ਕਿਵੇਂ ਲਿਆਏ?
ਵਿੱਚੋਂ ਵੀਰੇ ਨਾ ਕੋਈ ਮਾਲ ਵੇਚਣਾ ਤੇ ਜੀ ਅੱਜ।
ਅੱਛਾ, ਵੇਚਣਾ ਸੀ ਤਾਂ ਕਰਕੇ ਮੰਡੀ ਤੇ ਲਿਆਏ ਇਹ।
ਹਾਂ ਵੇਚ
ਆਹ ਦੇਖੋ ਬੱਕਰੀ, ਕਿੰਨੀ ਹਾਈਟ ਆ ਬਾਈ, ਕੀ ਡਿਟੇਲ ਆ ਬੱਕਰੀ ਦੀ?
ਵੀਰੇ, ਬਾਹਲੀ ਚੰਗੇ, ਤਿੰਨ ਤਿੰਨ ਬੱਚੇ ਦਿੰਦੀ ਹਰ ਸੂਏ।
ਅੱਛਾ, ਠੀਕ ਹੈ।
ਹਾਂ ਜੀ।
ਤੇ ਹੁਣ ਗੱਭਣਾ?
ਗੱਭਣਾ ਵੀਰੇ,
ਹੁਣ ਗੱਭਣਾ। ਦੁੱਧ ਪੱਖੋਂ ਕਿਵੇਂ ਆ ਬਾਈ?
ਦੁੱਧ ਵੀਰੇ ਵਧੀਆ ਜੀ।
ਵਧੀਆ ਹੈਗਾ। ਇਹ ਵੇਚਣੀ ਆ ਕਿ ਇਹ ਨਹੀਂ ਵੇਚਣੀ ਹੈ ਨਾ?
ਚਾਰ ਨਾ ਵੀਰੇ,
ਠੀਕ ਆ ਬਾਈ। ਜਿਵੇਂ ਆਹ ਥਾਂ ਉੱਚਾ ਨੀਵਾਂ ਜਿਹਾ ਕਰ ਜਾਂਦੀ ਆ ਇਹ।
ਇਹ ਤਾਂ ਵੀਰੇ ਹੁਣੇ ਕਰੇ ਨੇ ਇਹਨੇ ਸੂਣ ਦੇ ਲੱਗਿਆ ਨਾ, ਹੁਣ ਜਦੋਂ ਸੁੱਕ ਗਿਆ ਤਾਂ ਕਰਨ ਲੱਗ ਗਏ।
ਅੱਛਾ, ਠੀਕ ਆ। ਹਾਈਟ ਕਿੰਨੀ ਹੋਊਗੀ? ਅਠੱਤੀ ਉਨਤਾਲੀ ਆਰਾਮ ਨਾਲ ਹੋਊ ਨਾ।
ਹਾਂ ਵੀਰੇ, ਆਰਾਮ ਨਾਲ।
ਤੇ ਹੋਰ ਦਿਖਾ ਬਾਈ ਬੱਕਰੀਆਂ ਤੇਰੇ ਲਵੋਂ। ਇਹ ਜੰਗਲ ਵਾਲੀਆਂ ਬੱਕਰੀਆਂ ਨੇ ਬਾਈ, ਜਿਹੜੇ ਆਪਣੇ ਮੁਸਲਮਾਨ ਭਰਾ ਨਹੀਂ ਕਹਿੰਦੇ ਹੁੰਦੇ ਵੀ Jangal ki bakri, ਉਹ ਬੱਕਰੀਆਂ ਨੇ ਇਹ ਸਾਰੀਆਂ ਬਾਈ ਲਵੇ।
ਮੈਂ ਤਾਂ ਲਓ ਜੀ।
ਹਾਈਟ ਤਕਰੀਬਨ ਬਾ ਅਠੱਤੀ ਕੁ ਇੰਚ ਦੇ ਲਾ ਕੇ ਚੱਲੋ ਸਾਰੀਆਂ ਦੀ। ਤੇ ਇੰਨੀ ਆਹ ਇਹ ਮੱਖੀ ਚੀਨੀ ਆ ਗਈ ਕਿ ਬਈ ਡੱਬੀ ਆ ਗਈ?
ਹਾਂ ਡੱਬੀ ਆ ਵੀਰੇ,
ਡੱਬੀ, ਠੀਕ ਆ। ਇਹ ਸੂਈ ਹੋਈ ਆ?
ਇਹ ਸੂਈ ਹੋਈ ਹੈ ਵੀਰੇ, ਚਾਰ ਬੱਚੇ ਦਿੰਦੀ ਹੈ।
ਚਾਰ ਬੱਚੇ ਬਈ।
ਹਾਂ, ਚਾਰ ਬੱਚੇ।
ਗੱਪ ਤਾਂ ਨਹੀਂ ਮਾਰਦਾ ਯਾਰ?
ਨਾ ਨਾ ਵੀਰੇ, ਬੱਚੇ ਘਰੇ ਖੜੇ ਨੇ, ਚਾਰੇ ਬੱਚੇ ਦੇ ਘਰੇ ਖੜੇ।
ਅੱਛਾ, ਘਰੇ ਖੜੇ ਨੇ। ਕਿੰਨੇ ਟਾਈਮ ਦੀ ਸੂਈ ਹੋਈ ਆ ਹੁਣ ਇਹ?
ਇਹਨੂੰ ਵੀਰੇ ਹੋ ਗਿਆ ਮਹੀਨਾ ਕੁ ਸੂਈ।
ਮਹੀਨਾ ਕੁ ਹੋ ਗਿਆ ਬਾਈ ਸੂਈ ਨੂੰ। ਕੰਨ ਦੇਖੋ ਬਾਈ,
ਕੰਨ ਦੇਖ ਲੈ ਜੀ।
ਲੈ ਲੈ ਦੇਖੋ ਕਿੰਨੇ ਇੰਚ ਦਾ ਉਹ ਕੰਨ ਹੋਊ? ਸਤਾਰਾਂ ਇੰਚ ਦਾ ਆਰਾਮ ਨਾਲ ਹੋਊ ਨਾ, ਚੌੜਾ ਵੀ ਆ ਕੰਨ।
ਹਾਂ ਵੀਰੇ। ਹਾਂ,
ਠੀਕ ਆ, ਤੇ ਬਾਕੀ ਮੂੰਹ ਮੱਥਾ ਦੇਖ ਲਓ।
ਇਹ ਬੱਚੇ ਆਪਣੇ ਪੁਰਾਣੇ।
ਠੀਕ ਹੈ, ਝੋਲਾ ਖੋਲੀ ਬਈ, ਖੋਲ ਦੇ ਉਹਦੇ ਬਾਪੂ ਕਹੀ ਜਾਂਦਾ ਤੇਰਾ, ਕਹਿੰਦਾ ਖੋਲ ਦੇ।
ਉਹ ਕਹਿੰਦਾ ਖੋਲ ਕੇ ਦਿਖਾ ਦੇ। ਲਓ ਜੀ, ਹੁਣ ਤਾਂ ਵੀਰੇ ਖਾਲੀ ਪਈਆਂ ਖੜੀਆਂ
ਚੱਕ, ਹੁਣ ਖਾਲੀ ਕਰਤੇ ਆ ਬੱਚੇ ਚੰਗਾ ਤੇ ਫਿਰ ਇਹਦਾ ਤਾਂ ਚੋਂਦੇ ਨਹੀਂ ਹੋਵੇਂਗੇ ਹਨਾ, ਇਹਦਾ ਬੱਚੇ ਹੀ ਰਾਜਦੇ ਹੋਣਗੇ ਚਾਰੇ।
ਬੱਚੇ ਵੀਰੇ ਚੰਗੇ ਹੋਏ ਨੇ। ਨਾ ਵੀਰੇ, ਤਾਂ ਬੱਚੇ ਹੀ ਰੱਖ।
ਲੈ ਵੀ ਚਾਰ ਬੱਚੇ ਦਿੰਦੀ ਆ ਆਏ ਵਾਰ ਬਾਈ ਕਹਿੰਦਾ, ਕਿਸੇ ਵਾਰ ਘੱਟ ਵੀ ਦਿੱਤੇ ਆ ਕਿ ਆਏ ਵਾਰੀ ਚਾਰ ਦਿੰਦੀ ਆ?
ਹਾਂ ਵੀਰੇ, ਇਹਦਾ ਪਿਛਲੇ ਸੂਏ ਤਿੰਨ ਦਿੱਤੇ ਤੀ, ਇਸ ਵਾਰ ਚਾਰ।
ਅੱਛਾ, ਕਿੰਨੇ ਸੂਏ ਆ ਇਹ?
ਇਹ ਤਾਂ ਵੀਰੇ ਹੋਊਗੀ ਚੌਥੇ ਪੰਜਵੇਂ।
ਚੌਥੇ ਪੰਜਵੇਂ। ਠੀਕ ਆ, ਚੌਥੇ ਪੰਜਵੇਂ, ਪਰ ਲੱਗਦੀ ਨਹੀਂ ਹੈ ਨਾ ਬਾਈ ਦੇਖਣ ਨੂੰ, ਐਂ ਲੱਗਦੇ ਜਿਵੇਂ ਦੂਜੇ ਕਸੂਏ ਹੁੰਦੀ ਆ।
ਨਾ ਵੀਰੇ, ਲੱਗਦੀ ਨਹੀਂ।
ਸਾਂਭੀਆਂ ਹੋਈਆਂ ਬੱਕਰੀਆਂ ਬਾਈ। ਫਿਰ ਬਾਹਰ ਹੀ ਚਾਰ ਦਿਓ ਕੱਲੀਆਂ?
ਹਾਂ ਵੀਰੇ, ਬਾਹਰ ਹੀ ਚਾਰ।
ਕੱਲੀਆਂ ਬਾਹਰ ਹੀ ਚਾਰ ਦੇ, ਘਰੇ ਨਹੀਂ ਖਰਾਕ ਖਰੂਕ ਕੋਈ ਪਾਉਂਦੇ?
ਨਾ ਵੀਰੇ, ਆਪਾਂ ਇਹਨੂੰ ਕਿਤੇ ਪਾਈ।
ਕਿਤੇ ਨਹੀਂ ਪਾਈ ਹੈ। ਦੇਖੋ ਬਈ ਕਿਤੇ ਨਹੀਂ ਪਾਈ ਇਹਨਾਂ ਨੇ ਖਰਾਕ, ਜਮਾਂ ਬਾਹਰਲੀ ਚਰਾਈ ਤੇ ਬੱਕਰੀਆਂ ਨੇ, ਤਾਂ ਵੀ ਐ ਪੂਰੀਆਂ ਘੈਂਟ ਨੇ। ਫਿਰ ਤਾਂ ਬਾਈ ਪੂਰੀ ਜਾਨ ਲਾ ਦਿੰਦੇ ਹੋਵਾਂਗੇ ਬਾਹਰ ਤਾਂ ਨਾ।
ਹਾਂ ਵੀਰੇ, ਸਵੇਰ ਤੋਂ ਨਿਕਲ ਜਾਂਦੇ ਆ ਕੇ ਸੱਤ ਵਜੇ ਘਰੇ ਵੜਦੇ। ਇਹਦੀ ਧੀ ਹੈ ਜੀ।
ਠੀਕ ਹੈ।
ਆਹ ਬੱਕਰੀ ਦੀ
ਅੱਛਾ, ਇਹਦੀ ਧੀ ਆ ਉਹਦੀ ਜਿਹੜੀ ਆਪਾਂ ਪਹਿਲਾਂ ਦਿਖਾਈ ਆ, ਚਿੱਟੀ ਡੱਬੀ ਆ ਗਈ ਇਹ ਵੀ।
ਹਾਂ
ਉਹ ਥੋੜੇ ਜਿਹੇ ਜ਼ਿਆਦੇ ਕਾਲੇ ਚ ਆ ਨਾ, ਇਹ ਚਿੱਟੇ ਚ ਆ ਗਏ। ਠੀਕ ਹੈ, ਇਹ ਕਿੰਨੇ ਟਾਈਮ ਦੀ ਪੱਠ ਆ ਬਾਈ?
ਵੀਰੇ, ਇਹਦਾ ਹਜੇ ਮੇਰੇ ਦਾ ਦੋ ਤਿੰਨ ਦੋ ਕੁ ਸਾਲ ਦੀ ਹੈ।
ਅੱਛਾ, ਦੋ ਕੁ ਸਾਲ ਦੇ। ਸੂਪ ਹੀ ਇਹ?
ਨਾ ਵੀਰੇ, ਸੋਹਣਾ ਹੈ।
ਇਹ ਫਿਰ ਦੁੱਧ ਕਿਵੇਂ ਲਾਈ ਖੜੀ ਆ?
ਦੁੱਧ ਵੀਰੇ ਪਤਾ ਨਹੀਂ, ਐਂ ਤਾਰੀ ਖੜੀ।
ਆਹ ਤੇ ਆਹ ਵੀ ਲਾਈ ਖੜੀ ਆ ਨਾ ਤੁਹਾਡੀ।
ਇਹਦਾ ਵੀਰੇ ਹਜੇ ਸੂਈ, ਇਹ ਸੂਈ ਹੋਈ।
ਇਹ ਸੂਈ ਹੋਈ ਆ? ਇਹ ਕਿੰਨੇ ਟਾਈਮ ਦੀ ਆ?
ਇਹ ਵੀਰੇ ਹੋਈ ਇਹਨੂੰ ਤਾਂ ਤਿੰਨ ਕੁ ਮਹੀਨੇ ਹੋ ਗਏ ਸੂਈ।
ਅੱਛਾ, ਤਿੰਨ ਕੁ ਮਹੀਨੇ ਹੋ ਗਏ ਸੂਈ ਨੂੰ। ਹੈ, ਠੀਕ ਆ। ਆਹ ਪੱਠ ਨੇ ਦੁੱਧ ਲਾ ਲਿਆ ਪਹਿਲਾਂ ਹੀ,
ਹਾਂ ਜੀ, ਇਹਨੇ ਦੁੱਧ ਧਾਰਿਆ ਪਿਆ।
ਇਹ ਮਤਲਬ ਵੀ ਦੁੱਧ ਵਾਲੀ ਬਰੀਡ ਆ।
ਇਹ ਵੀਰੇ ਨਾ ਪਹਿਲਾਂ ਨਾ ਉਹੀ ਪਾ ਲਿਆਂਦੇ ਆਪਾਂ ਦੁੱਧ, ਧਾਰਾਂ ਲੱਗੇ ਬੰਦੇ ਖਿੱਚਣ, ਆਪਾਂ ਦੇ ਦੀ ਹੈ ਕਿਸੇ ਨੂੰ, ਉਹਨੇ ਪੱਠ ਖਰਾਬ ਕਰਾਤੀ।
ਅੱਛਾ, ਇਸ ਨੂੰ ਦੇ ਉਹਨਾਂ ਨੇ ਖਰਾਬ ਕਰਾਤੀ ਹੈ।
ਹਾਂ ਜੀ, ਫਿਰ ਵਾਪਸ ਲੈ ਲਈ।
ਠੀਕ ਆ। ਆ ਬੱਕਰਾ ਲਈ ਫੜ ਕੇ ਜਿਹਦੇ ਝੋਲੀ ਜਿਹੀ ਪਈ ਹੋਈ ਆ, ਇਹ ਰੱਖਿਆ ਹੋਇਆਗਾ
ਹਾਂ ਵੀਰੇ,
ਮਾਲ 'ਚ ਰੱਖਿਆ ਹੋਇਆ ਬੱਕਰਾ ਬਾਈਆਂ ਦੇ। ਪੱਠਾਂ ਦਾ ਬਾਈ ਬਾਹਲੀਆਂ ਨੇ ਬਾਈਆਂ ਲਵੇ, ਤੁਹਾਨੂੰ ਘੈਂਟ ਘੈਂਟ ਪੱਠਾਂ ਦਿਖਾਉਂਦੇ ਵਿੱਚ।
ਖੜੇ।
ਇਹ ਆਪਣੇ ਘਰ ਵਾਲੇ ਬੱਕਰੇ ਦਾ ਬੱਚਾ, ਲੈਂਥ ਵਧੀਆ ਨਾ।
ਇਹ ਵੀਰੇ ਘਰ ਵਾਲੇ ਬੱਕਰੇ ਦਾ।
ਕਿੰਨੇ ਟਾਈਮ ਦਾ ਇਹ ਬਾਈ?
ਇਹਦਾ ਵੀਰੇ ਖੀਰਾ ਹੈ।
ਖੀਰਾ ਗਾ, ਕੱਚਾ ਖੀਰਾ ਗਾ।
ਹਾਂ, ਦੰਦੋ ਖੀਰਾ।
ਲੈ ਖੀਰਾ ਬਾਈ, ਸਹੀ ਗੱਲ ਆ, ਕੱਚਾ ਖੀਰਾ ਗਾ। ਹਾਈਟ ਵੀ ਵਧੀਆ ਤੇ ਲੈਂਥ ਵੀ ਵਧੀਆ। ਹੂੰ, ਹਾਈਟ ਹੋ ਬਈ ਇਹਦੀ ਸੈਂਤੀ ਕੁ, ਸੈਂਤੀ ਕੁ ਹੋ। ਹਾਂ ਚੱਲ ਆਪਾਂ ਸੈਂਤੀ ਲਾ ਕੇ ਚੱਲੋ, ਵੱਧ ਵੀ ਹੋ ਸਕਦੀ ਆ, ਪਰ ਲੈਂਥ 'ਚ ਬਹੁਤ ਵਧੀਆ।
ਇਹ ਆਪਣੇ ਘਰ ਦਾ ਵੀਰੇ ਬੱਚਾ।
ਘਰ ਦਾ ਤੇ ਜਿਹੜਾ ਬਈ ਘਰੇ ਬੋਕ ਆ ਫਿਰ ਉਹ ਕਿੱਡਾ ਗਾ?
ਉਹਦਾ ਵੀਰੇ ਆਪਣੇ ਉਹ ਬੜੇ ਬੱਕਰੇ ਤੋਂ ਉੱਚਾ ਜੀ, ਅੱਸੀ ਤੋਂ।
ਅੱਛਾ, ਉੱਚਾ ਗਾ ਹੋਊਗਾ ਬਿਆਲੀ ਤਰਤਾਲੀ ਇੰਚ ਹੈਂ।
ਹਾਂ ਜੀ
ਠੀਕ ਆ ਬਈ। ਫਿਰ ਬੱਕਰੇ ਊਂ ਕਿੰਨੇ ਰੱਖੇ ਹੋਏ ਨੇ ਮਾਲ 'ਚ?
ਵੀਰੇ, ਤਿੰਨੇ ਨੇ, ਤਿੰਨ ਨੇ।
ਤਿੰਨ। ਠੀਕ ਆ ਬਈ। ਕ੍ਰੋਸਿੰਗ ਕਦੋਂ ਕਰਾਉਣ ਲੱਗਦੇ ਫਿਰ ਬੱਕਰੀਆਂ ਤੁਸੀਂ?
ਬਾ ਵੀਰੇ ਹੁਣ ਹਾੜੀ ਤੋਂ ਬਾਅਦ ਕਰਾ ਦਾਂਗੇ
ਨਾ ਐ ਨਹੀਂ ਵੀ ਕਿੰਨੇ ਦੰਦ ਤੇ?
ਆਪਾਂ ਵੀਰੇ, ਚਾਰ ਦੰਦ ਅਸੀਂ।
ਚਾਰ ਜਾਂ ਛੇ।
ਹਾਂ,
ਠੀਕ ਆ, ਫਿਰ ਦੁੱਧ ਦੱਧ ਵਧੀਆ ਦਿੰਦੀਆਂ ਨੇ ਨਾ ਪੱਠਾਂ ਬਾਈ।
ਦੁੱਧ ਵੀਰੇ ਵਧੀਆ ਸਰ।
ਕੋਈ ਪੱਠਾਂ ਦਿਖਾਈ ਛੋਟੀਆਂ।
ਪੱਠਾਂ ਦੇ
ਆਹ ਦੇਖੋ ਕੰਨ ਇਹਨਾਂ ਦੇ ਵੀ ਘੈਂਟ ਨੇ ਬਾਈ। ਇਹ ਬੱਕਰੇ ਤੇ ਜਾਂਦੀਆਂ ਨੇ ਪੱਠਾਂ ਕਿ ਬੱਕਰੀਆਂ ਤੇ ਵਗ ਜਾਂਦੀਆਂ ਨੇ ਫਿਰ?
ਇਹ ਵੀਰੇ ਵਿੱਚ ਤਾਂ ਬੱਕਰੀਆਂ ਦੇ ਨੇ, ਵਿੱਚ ਵੀਰੇ ਬੱਕਰਿਆਂ ਦੇ।
ਵਿੱਚ ਬੱਕਰੀਆਂ ਦੇ, ਵਿੱਚ ਬੱਕਰਿਆਂ ਦੇ ਹੈ। ਠੀਕ ਆ। ਆਹ ਪੱਠ ਕਿੰਨੇ ਟਾਈਮ ਦੀ ਆ ਬਾਈ?
ਇਹਦਾ ਵੀਰੇ ਖੀਰੀਆਂ ਨੇ।
ਖੀਰੀਆਂ ਪੱਠਾਂ ਨੇ ਹੈ। ਹਾਂ, ਖੀਰੀਆਂ ਨੇ, ਚਿੱਟੀ ਅੱਖ ਦੀਆਂ ਤੇ ਕੰਨ ਕੁੰਨ ਵਧੀਆ ਲੱਗਿਆ ਹੋਇਆ। ਕਾਲੀਆਂ ਪੱਠਾਂ ਨਹੀਂ ਹੈਗੀਆਂ? ਕਾਲੀਆਂ ਲੋਹੀਆਂ, ਕਾਲੀਆਂ ਤੇ ਲੋਹੀਆਂ ਪੱਠਾਂ।
ਕਾਲੀਆਂ ਵੀ ਦਿਖਾ ਦੇ।
ਜਿਵੇਂ ਆਹ ਖੜੀ ਆ ਬਈ, ਆਹ ਬੱਕਰਾ ਹੈ ਇਹਦਾ ਬੱਕਰਾ ਮਹਾਂ ਕਿਤੇ ਪੱਠਾ।
ਇਹ ਵੀਰੇ ਬੱਕਰਾ।
ਆਹ ਦੇਖੋ, ਇਹ ਮੱਖੀ ਚੀਨੀ ਆ ਕਿ ਯਾਰ
ਹਾਂ ਵੀਰੇ, ਚਿੱਤਰ ਵੀ ਆ ਗਈ ਜੀ।
ਇਹ ਵਿੱਚ ਆ ਗਏ ਇਹਦੇ ਹਨਾ, ਡੱਬ ਆ ਗਏ ਕਾਲੀ ਦੇ। ਇਹ ਵੀ ਖੀਰੀ ਆ, ਇਹ ਵੀ ਖੀਰੀ ਆ।
ਹਾਂ ਜੀ ਵੀਰੇ।
ਸ਼ੇਰੀ ਬੱਕਰੀ ਕਿਆ ਕੀ ਹਾਲ ਆ?
ਕੀ ਹਾਲ ਆ? ਇਹ ਤਾਂ ਉਹ ਕਿੱਥੇ ਆਪਣੀ ਡੱਬੀ ਜੀ?
ਠੀਕ ਆ। ਸ਼ੇਰੀ ਬੱਕਰੀਆਂ ਬਾਈਆਂ ਲਵੇ ਬਾਈ, ਬੱਕਰੀਆਂ ਸਾਰੀਆਂ ਚੰਗੀਆਂ ਨੇ। ਇੱਕ ਬਾਈਆਂ ਲਵੇ ਬੱਕਰਾ ਗਾ, ਉਹਦੇ ਉੱਤੇ ਮੁਹੰਮਦ ਲਿਖਿਆ ਹੋਇਆ, ਅੱਲਾ ਮੁਹੰਮਦ।
ਹਾਂ ਜੀ, ਮਹਾਰਾਜ ਕਿੱਥੇ ਹੋ?
ਤੇ ਆ ਤੁਹਾਨੂੰ ਪੱਠਾਂ ਦਿਖਾਉਂਦੇ ਆ, ਬਾਕੀ ਬੱਕਰੀਆਂ ਹੋਰ ਦਿਖਾ ਦਾਂਗੇ ਤੁਹਾਨੂੰ।
ਆਹ ਦੇਖ ਲਓ ਜੀ, ਆ ਵੀ ਪੱਠ ਵੀਰੇ ਬਹੁਤ ਵਧੀਆ।
ਆਹ ਦੇਖੋ ਪੱਠ,
ਇਹ ਆਪਣੇ ਸਾਰੀਆਂ ਘਰ ਦੀਆਂ ਨੇ ਵੀਰੇ, ਸਾਰੇ ਘਰ ਦੇ।
ਸਾਰੀਆਂ ਘਰ ਦੀਆਂ ਪੱਠਾਂ ਨੇ ਬਾਈ। ਪੱਠਾਂ ਵੀ ਸੇਲ ਤਾਂ ਕਰ ਦਿੰਦੇ ਹੋਵੋਗੇ ਜੇ ਕੋਈ ਮੰਗ ਲੇ?
ਹਾਂ ਵੀਰੇ, ਵਿੱਚੋਂ ਕਰ ਦਿੰਦੇ ਆ।
ਠੀਕ ਆ। ਕਿੰਨੇ ਕੁ ਰੁਪਈਆਂ ਦੀ ਕਰਦੇ ਹੋ ਬਾਈ?
ਆਪਣੇ ਵੀਰੇ ਅੱਠ ਨੌ ਹਜ਼ਾਰ ਦਸ ਹਜ਼ਾਰ ਇੱਥੇ ਵਾ ਗਏ ਛੋਟੇ ਜੰਮ ਬੱਚੇ।
ਠੀਕ ਆ, ਜੰਮਦੇ ਬੱਚੇ।
ਹਾਂ, ਬੜੇ ਨਹੀਂ ਪਜਲਦੀ ਜੀ।
ਠੀਕ ਹੈ। ਤੇ ਬਾਈ ਜਿਹੜਾ ਬੱਕਰੇ ਨੇ ਫਿਰ ਉਹ ਕ੍ਰਾਸਿੰਗ ਲਈ ਛੱਡ ਦਿੰਦੇ ਹੋ ਜੇ ਕੋਈ ਆਵੇ ਬਾਈ ਬੱਕਰੇ?
ਹਾਂ ਵੀਰੇ, ਛੱਡ ਦਿੰਦੇ।
ਠੀਕ ਆ ਬਾਈ।
ਹਾਂ
ਬੱਕਰਾ ਹੈ ਨਹੀਂ, ਨਹੀਂ ਤੇ ਤੁਹਾਨੂੰ ਦਿਖਾ ਦਿੰਦੇ, ਪਰ ਰਿਜ਼ਲਟ ਤੁਹਾਨੂੰ ਦਿਖਾਈ ਜਾਂਦੇ ਆ ਬੱਕਰੀਆਂ ਨਾ।
ਬੱਕਰੇ ਵੀਰੇ ਘਰੇ ਬੱਚੇ ਦੇਖ ਲਓ, ਉਹ ਬੱਚਾ ਵੀ ਉਸੇ ਦਾ ਜਿਹੜਾ ਕਾਲਾ ਬੱਚਾ ਪਹਿਲਾਂ ਦਿਖਾਇਆ।
ਆਹ ਦੇਖੋ ਪੱਠਾਂ, ਬੱਚੇ ਜਿਹੜਾ ਕਾਲਾ ਪਹਿਲਾਂ ਦਿਖਾਇਆ ਉਹ ਵੀ ਉਸੇ ਦਾ। ਆਹਾ ਬੱਕਰੀ ਇਹ ਖੜਦੇ ਨਹੀਂ ਮਾਲ ਜਨਾ, ਇਹ ਬਾਹਰ ਭੱਜਦੀ ਆ ਥੋੜੀ ਜਿਹੀ।
ਇਹ ਬੱਕਰੀ ਵੀਰੇ ਸੁਣਦਾ। ਹਾਂ
ਸੂਣ ਵਾਲੀ ਆ ਇਹ, ਸੂਣ ਵਾਲੀ ਆ।
ਹਾਂ ਵੀਰੇ,
ਠੀਕ ਆ। ਇਹ ਬਸ ਤੁਹਾਡੇ ਲਵੇ ਬੀਟਲ ਬੱਕਰੀਆਂ ਨੇ ਬਾਈ ਸਾਰੀਆਂ?
ਹਾਂ ਵੀਰੇ, ਸਾਰੀਆਂ।
ਠੀਕ ਆ। ਸਾਹਮਣੇ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਬਾਈ ਬਾਹਰੇ?
ਨਾ ਵੀਰੇ,
ਜਿਵੇਂ ਤੁਸੀਂ ਕਿਹਾ ਵੀ ਘਰੇ ਕੁਛ ਨਹੀਂ ਪਾਉਂਦੇ ਇਹਨਾਂ ਨੂੰ, ਕੁਛ ਵੀ ਨਹੀਂ ਪਾਇਆ ਕਿਤੇ
ਆਪਾਂ ਨਹੀਂ ਵੀਰੇ ਕਦੇ ਪਾਏ ਸੀ। ਨਾ ਵੀਰੇ, ਕਦੇ ਕੁਝ ਨਹੀਂ ਪਾਇਆ ਆਪਣੇ।
ਘਰੇ? ਨੀਰਾ ਨੂਰਾ ਤਾਂ ਪਾਉਂਦੇ ਹੋਵੋਗੇ?
ਨਾ ਵੀਰੇ, ਆਪਾਂ ਨਹੀਂ ਕਦੇ ਪਾਏ ਜੀ।
ਨੀਰਾ ਵੀ ਨਹੀਂ ਪਾਇਆ ਯਾਰ ਬਾਈ?
ਆਪਾਂ ਤਾਂ ਵੀਰੇ ਬਾਹਰ ਹੀ ਚੱਲਦੇ ਆ।
ਗੱਪ ਤਾਂ ਨਹੀਂ ਮਾਰਦਾ ਯਾਰ?
ਯਾਰ ਗੱਪ ਵੀਰੇ ਦੇਖ ਲਾ, ਇੱਥੇ ਹੋਰ ਫਿਰਦੇ ਆ ਸਰਪੰਚ, ਉਹਨੂੰ ਪੁੱਛ ਲਾ ਵੀ ਆਪਾਂ ਕੀ ਪਾਉਂਦੇ ਆ।
ਘਰੇ
ਕੁਝ ਨਹੀਂ ਵੀਰੇ ਕਦੇ ਪਾਇਆ, ਕਦੇ ਕੁਝ ਨਹੀਂ ਵੀਰੇ ਪਾਇਆ, ਕੁਝ ਵੀ ਨਹੀਂ ਹੈਗਾ।
ਘਰੇ ਕੁਛ ਵੀ ਨਹੀਂ ਖੋਲਣੀ ਹੈਗੀ ਘਰੇ?
ਜਾ ਕੇ ਕੰਮੇ ਨਹੀਂ ਵੀਰੇ ਆਪਣੇ ਲਵੇ, ਬਾ ਬਾਹਰ ਦੀ ਚਰਾਈ ਦੀ।
ਖੋਲਣੀ ਵੀ ਨਹੀਂ ਹੈਗੀ, ਬਾ ਕੱਲੀ ਬਾਹਰ ਦੀ ਚਰਾਈ ਤੇ ਆ। ਫਿਰ ਤਾਂ ਤੁਸੀਂ ਜ਼ੀਰੋ ਖਰਚੇ ਤੇ ਤਿਆਰ ਕਰਦੇ ਹੋ। ਹੈਂ, ਜ਼ੀਰੋ ਖਰਚੇ ਤੇ ਬਈ।
ਸਹੀ ਗੱਲ ਹੈ।
ਆਹ ਦੇਖ ਲਓ ਬਾਈ ਤਿਆਰ ਕਰਦੇ ਆ, ਪਰ ਬਈ ਲੱਗਦੀਆਂ ਯਾਰ ਐਵੇਂ ਤੈਨੂੰ ਕਹਾਂ ਵੀ ਲੱਗਦੀਆਂ ਨਹੀਂ, ਵੀ ਐਂ ਲੱਗਦਾ ਜਿਵੇਂ ਇਹਨਾਂ ਨੂੰ ਘਰੇ ਵੀ ਤੁਸੀਂ ਕੁਛ ਪਾਉਂਦੇ ਹੋਵੋਗੇ।
ਹੂੰ ਨਾ ਨਾ ਵੀਰੇ, ਉਹ ਲਾਣੇਦਾਰ ਪਾਉਣੇ ਹੀ ਦਿੰਦਾ, ਆਪਾਂ ਤਾਂ ਕੀ ਪਾਉਣਾ।
ਇਹ ਪਾਉਣ ਨਹੀਂ ਦਿੰਦਾ ਹੈ, ਜਮਾ ਘਰੇ ਪਾਲਦੇ ਹੋ?
ਨਾ, ਕੁਛ ਵੀ ਨਹੀਂ ਵੀਰੇ ਪਾਇਆ ਆਪਾਂ ਨੇ ਕਦੇ ਘਰੇ।
ਘਰੇ ਬਈ ਇਹਨਾਂ ਨੇ ਕੁਛ ਨਹੀਂ ਪਾਇਆ ਘਰੇ ਬਾਈ ਕਹਿੰਦਾ ਖੋਲਣੀ ਵੀ ਨਹੀਂ ਹੈਗੀ, ਸਾਰੀ ਬਾਹਰਲੀ ਚਰਾਈ ਤੇ ਆ।
ਹਾਂ
ਫਿਰ ਅੱਜ ਜਿਵੇਂ ਹੁਣ ਉਰੇ ਖੜੀਆਂ ਨੇ, ਫਿਰ ਇਹਨਾਂ ਨੂੰ ਚਾਰਨ ਕਦੋਂ ਲੈ ਕੇ ਜਾਵੋਗੇ?
ਹਾਂਜੀ, ਬਸ ਵੀਰੇ ਹੁਣ ਦੋ ਵਜੇ ਤੋਂ ਹੱਕ ਦਾਂਗੇ, ਫਿਰ ਤੋਂ ਚਾਰਾਂ ਤੇ
ਦੋ ਕੁ ਵਜੇ। ਦੋ ਕੁ ਵਜੇ ਤੱਕ ਜੇ ਕਿਸੇ ਨੇ ਕੋਈ ਖਰੀਦ ਲਈ ਖਰੀਦ ਲਈ, ਨਹੀਂ ਨਹੀਂ ਘਰ ਲੰਘ ਜਾਓਗੇ ਘਰੇ।
ਖਰੀਦ ਲੈ, ਨਹੀਂ ਨਾ ਹਾਂ।
ਠੀਕ ਆ। ਲੈ ਬਈ ਬਾਈਆਂ ਦੇ ਹੋਰ ਬੱਕਰੀ ਦਿਖਾ ਯਾਰ ਕੋਈ। ਆਹ ਸ਼ੇਰੀ ਜੀ ਲਿਆ ਫੜ ਕੇ, ਤੇ ਵੱਡੇ ਵੱਡੇ ਸਿੰਗ ਜਿਹੇ ਨੇ ਹਨਾ, ਸਿੰਗ ਸੁੰਗ ਵੀ ਇਹਦੀ ਬੱਕਰੇ ਦੀ ਮਾਂ ਗਈ ਇਹ।
ਇਹ ਵੀਰੇ ਆ ਬੱਚੇ ਦੀ ਮਾਂ, ਬੱਕਰੇ ਦੀ ਮਾਂ ਹੈ ਇਹ। ਸਾਡੇ ਲਈ ਨਾ ਸਭ ਤੋਂ ਪੁਰਾਣੀ ਬੱਕਰੀ ਇਹੀ ਆ।
ਅੱਛਾ,
ਇੱਕ ਇਹ, ਇੱਕ ਉਹਦੀ ਡੱਬੀ ਦਿਖਾ ਦੀ ਤੁਹਾਨੂੰ, ਦੋਹੇ ਇਹ ਤਾਂ ਵੀਰੇ ਹੋਣਗੀਆਂ ਪੰਜਵੇਂ ਪੰਜਵੇਂ ਛੇਵੇਂ ਛੇਵੇਂ ਸੂਏ, ਦੰਦ ਦੰਦ ਇਹਦੇ ਮੂੰਹ ਚ ਹੈ।
ਓਹੋ, ਇਹ ਕਿਵੇਂ ਕਿਵੇਂ ਸੂਏ ਨੇ? ਠੀਕ ਆ। ਫਿਰ ਬਾਈ ਬਾਹਰਲੀ ਚਰਾਈ ਤੇ ਦੁੱਧ ਦੇ ਦਿੰਦੇ ਨੇ ਯਾਰ ਵਧੀਆ।
ਹਾਂ ਵੀਰੇ, ਬਹੁਤ ਵਧੀਆ।
ਠੀਕ ਆ, ਠੀਕ ਆ। ਤੇ ਆਹ ਬੱਕਰਾ ਬਈ, ਇਹਦੇ ਉੱਤੇ ਆ ਮੁਹੰਮਦ ਲਿਖਿਆ ਹੋਇਆ, ਇਹਦਾ ਬੱਚਾ।
ਇਹਦਾ ਬੱਚਾ ਜੀ।
ਠੀਕ ਆ। ਤੇ ਪੱਠਾਂ ਹੋਰ ਵੀ ਬਾਈਆਂ ਲਵੇ ਹੈਗੀਆਂ ਨੇ ਬਾਈ। ਚਿੱਟੀ ਜੀ ਪੱਠ ਹੈਗੀ ਕੋਈ ਯਾਰ?
ਹੈਗੀ ਆ, ਦਿਖਾ ਖੜੀ।
ਹੋ ਲਿਆ ਫੜ ਕੇ ਚਿੱਟੀ ਜਿਹੀ ਲਿਆ, ਚਿੱਟੀ ਜੀ ਦਿਖਾਉਂਦੇ ਆ।
ਆ ਗਈ ਤੇਰੇ ਲਵੇ ਨੂੰ।
ਆਹ ਦੇਖੋ ਬੱਕਰੀਆਂ ਘੈਂਟ ਨੇ ਬਈ ਬਾਈਆਂ ਲਵੇ।
ਕੰਨ ਨਹੀਂ ਹੋਇਆ ਆਹ ਦੇ।
ਲਓ ਜੀ।
ਇਹਨਾਂ ਨੂੰ ਹੁਣ ਕੇ ਆਉਂਦੇ ਹੋਏ ਰਜਾ ਲਿਆ ਹੋਵੋਗੇ।
ਹਾਂ ਵੀਰੇ, ਆਉਂਦੇ ਹੋਏ ਤਾਂ ਚਾਰ ਕੇ ਆਉਂਦੇ ਨੇ।
ਕਿੰਨੇ ਵਜੇ ਕੱਢ ਦਿੰਦੇ ਬਾਹਰੇ? ਛੱਡ ਦੇ ਨੂੰ, ਛੱਡ ਦੇ, ਉਹ ਕਰਦੀ ਆ ਥੋੜੀ ਜਿਹੀ। ਕੰਨ ਕੁੰਨ ਬਈ ਸਾਰੇ ਘੈਂਟ ਨੇ, ਰਸੌਲੀ ਹੋਈ ਹੋਈ ਆ ਤਾਂ ਕਰਦੀ ਆ ਨਾ।
ਇਹ ਰਸੋਲੀ ਹੋਈ
ਨਾ ਬਾਈ, ਫਿਰ ਜਿਵੇਂ ਹੁਣ ਤੁਸੀਂ ਤੜਕੇ ਕਿੰਨੇ ਵਜੇ ਕੱਢ ਦਿੰਦੇ ਹੋ ਬਾਹਰੇ?
ਵੀਰੇ, ਇਹ ਤਾਂ ਅੱਠ ਕੁ ਵਜੇ ਨੂੰ ਕੱਢ ਦਿੰਦੇ ਆ ਬਸ।
ਅੱਠ ਵਜੇ ਨੂੰ।
ਹਾਂ ਜੀ, ਘਰੋਂ ਬਾਹਰ ਹੁੰਦਾ
ਠੀਕ ਹੈ। ਪਰ ਚਾਹ ਚੂਹ ਰੋਟੀ ਰੋਟੀ ਬਾਹਰ ਹੀ ਖਾਂਦੇ ਹੋ?
ਬਾਹਰ ਹੈ ਵੀਰੇ।
ਘਰੋਂ ਬਣਾ ਕੇ ਲੈ ਆਉਂਦੇ ਹੋ?
ਨਾ ਵੀਰੇ, ਆ ਜਾਂਦੇ ਆ ਘਰੋਂ, ਫੋਨ ਕਰ ਦਿੰਦੇ, ਦੇ ਜਾਂਦੇ ਵੀਰੇ।
ਘਰੋਂ ਆ ਜਾਂਦੀ ਆ। ਠੀਕ ਆ। ਫਿਰ ਬਾਈ ਜੇ ਮੈਂ ਸੁਨੇਹਾ ਸਾਰਿਆਂ ਤੋਂ ਪਹਿਲਾਂ ਜਦੋਂ ਬਾਹਰੇ ਕੱਢਦੇ ਹੋ, ਫਿਰ ਇਹਨੂੰ ਕੀ ਪਾਉਂਦੇ ਹੋ ਬਾਹਰੋਂ ਕੱਟ ਕੇ?
ਕੁਛ ਨਹੀਂ ਵੀਰੇ, ਆਪਾਂ ਕੁਛ ਨਹੀਂ ਪਾਉਂਦੇ। ਹੁਣ ਤਾਂ ਦਾਣਾ ਦੂਣਾ ਬਹੁਤ ਆ, ਹੁਣ ਤਾਂ ਬੱਲੀ ਬਹੁਤ ਆ, ਵੱਢ ਪੱਠੇ ਰਹਿੰਦੇ ਨੇ, ਹੁਣ ਤਾਂ ਉਹੀ ਖਾਂਦੀਆਂ ਨੇ, ਕੱਖ ਕੋ ਖਾ ਲੈਂਦੀਆਂ।
ਹਾਂ, ਹੁਣ ਤਾਂ ਆਹ ਬਾਹਰ ਚ ਬੱਲੀ ਬਹੁਤ ਆ ਨਾ। ਹਾਂ ਹੂੰ ਜੇ ਮੈਂ ਮੂਹਰੇ ਵਾਹਣ ਬਾਹੇ ਜਾਣਗੇ ਨਾ,
ਮੂਹਰੇ ਹੁਣ ਅੱਗੇ ਵਾਢੀ ਵੂਢੀ ਚੱਲ ਪਊ ਫਿਰ ਮੋਟਰਾਂ ਤੇ ਕੋਈ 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 ਕਹਿ ਜਾਂਦਾ ਝੰਗ ਵੱਢਦੇ, ਕੋਈ ਕੁਛ ਵੱਢਦੇ, ਐਂ ਚੱਲ ਐਂ ਚੱਲੀ ਜਾਂਦਾ ਜੀ।
ਬਸ ਐਂ ਚੱਲੀ ਜਾਂਦਾ। ਵੀ ਇਹਨਾਂ ਨੂੰ ਕੋਈ ਐਂ ਨਹੀਂ ਪਾਉਂਦੇ ਵੀ ਵੱਧਵੀਂ ਖੁਰਾਕ ਵੀ ਹੁਣ ਡੇਕ ਪਾਉਣੀ ਆ, ਹੁਣ ਦੁੱਧ ਪਾਉਣਾ, ਐ ਪਾਉਣਾ, ਬਸ ਐਂ ਜਿਹੜੀ ਚੀਜ਼ ਮਿਲ ਗਈ ਪਾਤੀ।
ਨਾ ਨਾ ਵੀਰੇ, ਉਹ ਚੀਜ਼ ਨਹੀਂ ਬਈ, ਇਹੋ ਜਿਹਾ ਕੁਛ ਨਹੀਂ ਹੈਗਾ ਜੀ ਆਪਣੇ। ਹਾਂ, ਉਹੀ ਪਾ ਦੇਣੀ ਇਹ ਖਾਂਦੀਆਂ ਵੀ ਨੇ, ਲੱਗੀਆਂ ਹੋਈਆਂ ਨੇ ਸ਼ੁਰੂ ਤੋਂ ਹੀ।
ਠੀਕ ਆ, ਖਾਂਦੀਆਂ ਵੀ ਨੇ। ਜੇ ਬਈ ਹੁਣ ਜਿਵੇਂ ਕਿਸੇ ਨੇ ਇਹ ਫਾਰਮ ਦੇ ਵਿੱਚ ਰੱਖ ਲਈਆਂ, ਫਿਰ ਫਾਰਮ 'ਚ ਖਾਣਗੀਆਂ ਇਹ ਬੰਦੇ ਲਵੇ ਜਾ ਕੇ?
ਵੀਰੇ, ਇਹ ਤਾਂ ਸ਼ਾਇਦ ਹੀ ਟੇਕਣ ਫਾਰਮ 'ਚ ਨਹੀਂ ਚੱਲਦੀ।
ਫਾਰਮ 'ਚ ਨਹੀਂ ਚੱਲਦੇ ਨਾ। ਇਹਦਾ ਕੋਈ ਬੰਦਾ ਆਜੜੀ ਆ।
ਇਹ ਤਾਂ ਕੋਈ ਬੱਚੇ ਲੈ ਜੇ ਛੋਟਾ, ਉਹ ਤੇ ਭਾਵੇਂ ਚੱਲਦੇ ਛੋਟੇ ਬੱਚੇ। ਜੇ ਅਸੀਂ ਕਹੀਏ ਵੀ ਆ ਬੜੀਆਂ ਲੈ ਕੇ ਉਹ ਫਾਰਮ 'ਚ ਪਾ ਲਓ, ਉਹ ਸ਼ਾਇਦ ਹੀ ਖਾਣਗੇ।
ਹਾਂ, ਵੱਡੀਆਂ ਬੱਕਰੀਆਂ ਨੇ ਉਹ ਸ਼ਾਇਦ ਹੀ ਖਾਣ।
ਹਾਂ, ਕਿਉਂ ਭਾਵੇਂ ਕਦੇ ਘਰੇ ਪਾਇਆ ਨਹੀਂ ਹੈਗਾ ਜੀ।
ਘਰੇ ਬਾਈ ਕਿਤੇ ਨਹੀਂ ਪਾਇਆ। ਤੇ ਆ ਤੁਸੀਂ ਬੱਕਰੀਆਂ ਜੇ ਹੁਣ ਕੱਲੀ ਕੱਲੀ ਦਿਖਾਈ ਨਾ ਤਾਂ ਬਾਹਲੀ ਲੰਮੀ ਵੀਡੀਓ ਹੋ ਜੂ। ਕੰਨ ਕੁੰਨ ਸਾਰਾ ਕੁਝ ਚੰਗਾ, ਕੱਦ ਕਾਠ ਵੀ ਚੰਗੇ ਨੇ ਬੱਕਰੀਆਂ ਦੇ, ਅਠੱਤੀ ਅਠੱਤੀ ਇੰਚ ਦੀਆਂ ਹੈਗੀਆਂ ਨੇ। ਤੇ ਪੱਠਾਂ ਛੋਟੀਆਂ ਬਾਈਆਂ ਲਵੇ ਹੈਗੀਆਂ। ਕਿੰਨੀਆਂ ਕੁ ਨੇ ਬਾਈ ਛੋਟੀਆਂ ਪੱਠਾਂ
ਵੀਰੇ, ਛੋਟੀਆਂ ਪੱਠਾਂ ਤਾਂ ਵੀ ਨਹੀਂ ਜੀ ਆਪਣੇ ਕੋਲ।
ਹੈ?
ਪੱਠਾਂ ਹੋਰ ਦਿਖਾ ਦਿੰਦੇ ਆ, ਦੇਖ ਲਓ ਜੀ।
ਹਾਂ, ਪੱਠਾਂ ਦਿਖਾ ਯਾਰ। ਆਹ ਦੇਖ,
ਲਾਲ ਡੱਬੀ।
ਇਹ ਲਾਲ ਡੱਬੀ ਪੱਠਾ ਨਾ। ਠੀਕ ਆ। ਪੱਠਾਂ ਪੁੱਠਾਂ ਬਈ ਘੈਂਟ ਨੇ, ਮੂੰਹ ਸਿਰ ਸਾਰੀਆਂ ਦੇ ਚੰਗੇ ਨੇ। ਆਹ ਦੇਖੋ, ਅੱਖ ਸਾਰੀਆਂ ਦੀ ਚਿੱਟੀ ਆ ਮੈਨੂੰ ਲੱਗਦਾ ਨਾ, ਕੋਈ ਖੱਟੀ ਦੀ ਹੋਊ।
ਹਾਂ, ਕੋਈ ਕੋਈ ਕੁੱਟੀ ਚ
ਹੂੰ, ਬੱਕਰਾ ਕਿਹੜੀ ਅੱਖ ਦਾ?
ਬੱਕਰਾ ਵੀਰੇ ਖੱਟੀ ਅੱਖ ਦਾ ਜੀ।
ਖੱਟੀ ਅੱਖ ਦਾ।
ਹਾਂ, ਖੱਟੀ ਅੱਖ।
ਹਾਂ, ਬੱਚੇ ਵਧੀਆ ਪਾਉਂਦਾ ਹਨਾ ਬਾਈ ਬੱਕਰਾ।
ਇਹਨਾਂ ਦਾ ਆਹ ਵਿੱਚ ਚਿੱਟਾ ਜਿਹਾ ਵੀ ਹੋਊਗਾ। ਇਹ ਆਪਾਂ ਇਕੱਠਾ ਹੀ
ਆ ਚਿੱਟਾ ਵੀ ਰੱਖਿਆ ਹੋਇਆ, ਇਹ ਛੋਟਾ ਰੱਖਿਆ ਹੋਇਆ ਨਾ,
ਇਹਦਾ ਕੰਨ ਲੰਬਾ।
ਕੰਨ ਲੰਮਾ। ਤੇ ਠੀਕ ਆ ਬਾਈ, ਦਾ ਨੰਬਰ ਬੋਲ ਲੈ ਤੇਰਾ।
ਚੁਰਾਸੀ ਦੋ ਸੌ ਅਠੱਤਰ ਜੀ, ਅਠੱਤੀ ਛੇ ਸੌ ਬਾਹਠ।
ਹੂੰ ਠੀਕ ਆ। ਲੈ ਬਾਈ, ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਨਾ, ਪਰ ਕੋਈ ਮਾਲ ਵਾਲਾ ਬੰਦਾ ਹੀ ਖਰੀਦਿਓ। ਜੇ ਖਰੀਦਣੀ ਆ ਤਾਂ ਛੋਟੀ ਪੱਠ ਖਰੀਦ ਲਿਓ ਨਾ, ਵੱਡੀ ਤਾਂ ਫਿਰ ਛੋਟੇ ਲਵੇ ਚੱਲੇ ਨਹੀਂ, ਕਿਉਂਕਿ ਘਰੇ ਕੁਛ ਵੀ ਨਹੀਂ ਪਾਉਂਦੇ, ਬਾਹਰਲੀ ਚਰਾਈ ਤੀ ਆ ਸਾਰਾ ਕੁਛ।
ਹਾਂ, ਛੋਟੇ ਜੀ, ਛੋਟੇ ਬੱਚੇ ਦੇ ਦਾਂਗੇ। ਬਾਹਰ ਦੀ ਚਰਾਈ ਤੇ ਜੀ।
ਠੀਕ ਆ ਬਾਈ, ਧੰਨਵਾਦ।
ਠੀਕ ਹੈ।